ਮੱਥਾ ਟੇਕ ਕੇ ਵਾਪਿਸ ਆ ਰਹੇ ਸੀ ਪਤੀ, ਪਤਨੀ, ਪੁੱਤਰ ਅਤੇ ਇੱਕ ਦੋਸਤ, ਪਰ ਰਸਤੇ ਦੇ ਵਿੱਚ ਅਜਿਹਾ ਮੰਦਭਾਗਾ ਹਾਦਸਾ ਵਾਪਰ ਜਾਂਦਾ ਹੈ ਕਿ ਸਾਰੇ ਜਾਣੇ ਰੱਬ ਨੂੰ ਪਿਆਰੇ ਹੋ ਜਾਂਦੇ ਨੇ। ਦਰਅਸਲ ਗੱਡੀ ਸਿੱਧੀ ਜਾ ਕੇ ਦਰਖਤ ਦੇ ਨਾਲ ਟਕਰਾਉਂਦੀ ਹੈ, ਜਿਸ ਤੋਂ ਬਾਅਦ ਚਾਰ ਜਾਣਿਆਂ ਦੀ ਮੌਤ ਹੋ ਜਾਂਦੀ ਹੈ। ਦੋ ਦੀ ਮੌਤ ਮੌਕੇ ਦੇ ਉੱਤੇ ਹੁੰਦੀ ਹੈ, ਜਦਕਿ ਦੋ ਦੀ ਹਸਪਤਾਲ ਦੇ ਵਿੱਚ ਪਹੁੰਚਦੀ ਸਾਰ ਮੌਤ ਹੋ ਜਾਂਦੀ ਹੈ। ਤਾਂ ਇੱਕ ਘਰ ਦੇ ਵਿੱਚੋਂ ਤਿੰਨ ਲਾਸ਼ਾਂ ਉੱਠਣਗੀਆਂ, ਕਿਉਂਕਿ ਇੱਕ ਸੜਕ ਹਾਦਸੇ ਨੇ ਸਾਰਾ ਪਰਿਵਾਰ ਖੇਰੂ ਖੇਰੂ ਕਰਕੇ ਰੱਖ ਦਿੱਤਾ ਹੈ। ਮਾਂ, ਪੁੱਤ ਅਤੇ ਪਿਓ ਦੀ ਮੌਤ ਹੋ ਚੁੱਕੀ ਹੈ ਸੜਕ ਹਾਦਸੇ ਦੇ ਵਿੱਚ। ਉਹਨਾਂ ਦੇ ਨਾਲ ਇੱਕ ਦੋਸਤ ਵੀ ਸੀ, ਉਹ ਵੀ ਇਸ ਸੰਸਾਰ ਨੂੰ ਅਲਵਿਦਾ ਆਖ ਚੁੱਕਿਆ ਹੈ। ਇੱਕੋ ਪਰਿਵਾਰ ਦੇ ਤਿੰਨ ਜਣਿਆਂ ਦੀ ਮੌਤ ਹੋਈ ਹੈ। ਇਹ ਹਾਦਸਾ ਅੱਜ ਸਵੇਰੇ ਮੁਕਤਸਰ ਸਾਹਿਬ ਬਠਿੰਡਾ ਮਾਰਗ ਦੇ ਉੱਤੇ ਵਾਪਰਿਆ ਹੈ। ਇੱਕ Etios ਗੱਡੀ ਜਿਹੜੀ ਹੈ ਸਿੱਧੀ ਜਾ ਕੇ ਦਰਖਤ ਨਾਲ ਟਕਰਾਉਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤੇ ਫਿਰ ਇਹਨਾਂ ਜ਼ਖਮੀਆਂ ਨੂੰ ਬਾਹਰ ਕੱਢਿਆ ਜਾਂਦਾ ਹੈ। ਤਾਂ ਗੱਡੀ ਦੇ ਏਅਰ ਬੈਗ ਤੱਕ ਖੁੱਲ ਚੁੱਕੇ ਨੇ। ਬੇਹੱਦ ਮੰਦਭਾਗਾ ਇਹ ਹਾਦਸਾ ਵਾਪਰਿਆ, ਜਿੱਥੇ ਕਿ ਚਾਰ ਜਾਣਿਆਂ ਦੀ ਮੌਤ ਹੋ ਚੁੱਕੀ ਹੈ। ਤਾਂ ਕਾਲ ਬਣ ਕੇ ਆਇਆ ਇਹ ਦਰਖਤ ਜਿਹੜਾ ਖੜਿਆ ਸੜਕ ਦੇ ਕਿਨਾਰੇ ਦੇ ਸੀ, ਇਸ ਦੇ ਵਿੱਚ ਜਾ ਕੇ ਸਿੱਧੀ ਗੱਡੀ ਟਕਰਾਉਂਦੀ ਹੈ। ਹਾਲਾਂਕਿ ਇਸ ਹਾਦਸੇ ਦੇ ਕਾਰਨ ਕੀ ਰਹੇ ਨੇ, ਇਹ ਪੁਲਿਸ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਆਖਿਰਕਾਰ ਕਿਵੇਂ ਇਹ ਹਾਦਸਾ ਵਾਪਰਿਆ। ਗੱਡੀ ਦਾ ਸੰਤੁਲਨ ਵਿਗੜਿਆ, ਡਰਾਈਵਰ ਨੂੰ ਅਚਾਨਕ ਨੀਂਦ ਆ ਗਈ, ਗੱਡੀ ਦੇ ਅੱਗੇ ਕੋਈ ਅਵਾਰਾ ਪਸ਼ੂ ਜਾਂ ਫਿਰ ਕੋਈ ਵਾਹਨ ਆ ਗਿਆ ਜਾਂ ਫਿਰ ਓਵਰਟੇਕ ਕਰਨ ਦੇ ਚੱਕਰ ਦੇ ਵਿੱਚ ਇਹ ਹਾਦਸਾ ਵਾਪਰਿਆ। ਇਸ ਦਾ ਅਸਲ ਸੱਚ ਪੁਲਿਸ ਜਾਂਚ ਤੋਂ ਬਾਅਦ ਪਤਾ ਲੱਗੇਗਾ, ਪਰ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਇੱਕ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਚੁੱਕੀ ਹੈ। ਮਾਂ, ਪਿਓ ਅਤੇ ਪੁੱਤਰ ਤਿੰਨੇ ਇਸ ਫਾਨੀ ਸੰਸਾਰ ਦੇ ਵਿੱਚੋਂ ਰੁਖਸਤ ਹੋ ਚੁੱਕੇ ਨੇ ਤੇ ਨਾਲ ਇੱਕ ਦੋਸਤ ਵੀ ਇਸ ਸੰਸਾਰ ਨੂੰ ਅਲਵਿਦਾ ਆਖ ਚੁੱਕਿਆ ਹੈ, ਕਿਉਂਕਿ ਇਹ ਗੱਡੀ ਦੇ ਵਿੱਚ ਸਵਾਰ ਹੋ ਕੇ ਕਿਸੇ ਧਾਰਮਿਕ ਸਥਾਨ ਦੇ ਉੱਤੇ ਮੱਥਾ ਟੇਕਣ ਦੇ ਲਈ ਗਏ ਸਨ। ਚਾਈ ਚਾਈ ਮੱਥਾ ਟੇਕ ਕੇ ਪੂਰੀ ਸ਼ਰਧਾ ਪੂਰਵਕ ਵਾਪਸ ਆ ਰਹੇ ਸਨ, ਪਰ ਰਸਤੇ ਦੇ ਵਿੱਚ ਉਹਨਾਂ ਨੂੰ ਘਰ ਜਾਣਾ ਨਸੀਬ ਨਹੀਂ ਹੋਏਗਾ, ਇਸ ਦਾ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਣਾ, ਕਿਉਂਕਿ ਘਰ ਪਹੁੰਚਣ ਤੋਂ ਪਹਿਲਾਂ ਹੀ ਇਹ ਹਾਦਸਾ ਵਾਪਰ ਜਾਂਦਾ ਹੈ ਕਿ Etios ਗੱਡੀ ਸਿੱਧਾ ਜਾ ਕੇ ਦਰਖਤ ਦੇ ਨਾਲ ਟਕਰਾਉਂਦੀ ਹੈ ਤੇ ਇਸ ਦਰਖਤ ਦੇ ਨਾਲ ਟਕਰਾਉਣ ਦੇ ਕਰਕੇ ਇੱਕੋ ਪਰਿਵਾਰ ਦੇ ਤਿੰਨ ਜੀਆਂ ਅਤੇ ਇੱਕ ਹੋਰ ਦੋਸਤ ਦੀ ਮੌਤ ਹੋ ਜਾਂਦੀ ਹੈ, ਜਿਨ੍ਹਾਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਉਸ ਪਰਿਵਾਰ ਦੇ ਰਿਸ਼ਤੇਦਾਰਾਂ ਦੇ ਉੱਤੇ ਕੀ ਬੀਤ ਰਹੀ ਹੋਏਗੀ ਜਿਸ ਪਰਿਵਾਰ ਦੇ ਤਿੰਨੇ ਜੀ ਮੁੱਕ ਚੁੱਕੇ ਨੇ। ਹਾਲਾਂਕਿ ਇਹ ਵਿਅਕਤੀ ਜਿਹੜੇ ਆ ਕਿੱਥੋਂ ਦੇ ਰਹਿਣ ਵਾਲੇ ਸਨ, ਇਸ ਬਾਰੇ ਕੋਈ ਵੀ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ, ਪਰ ਇਸ ਹਾਦਸੇ ਤੋਂ ਬਾਅਦ ਹਰ ਇੱਕ ਜੋ ਹੈ ਅਰਦਾਸਾਂ ਕਰ ਰਿਹਾ ਹੈ ਕਿ ਆਖਿਰਕਾਰ ਅਜਿਹਾ ਕਿਸੇ ਨਾਲ ਨਾ ਵਾਪਰੇ ਜੋ ਇਸ ਇੱਕੋ ਪਰਿਵਾਰ ਦੇ 3 ਜੀਆਂ ਦੇ ਨਾਲ ਵਾਪਰਿਆ। ਮਾਂ, ਪਿਓ, ਪੁੱਤਰ ਅਤੇ ਇੱਕ ਹੋਰ ਦੋਸਤ ਦੀ ਮੌਤ ਹੋ ਚੁੱਕੀ ਹੈ, ਯਾਨੀ ਕਿ ਕੁੱਲ ਮਿਲਾ ਕੇ ਇਸ ਸੜਕ ਹਾਦਸੇ ਦੇ ਵਿੱਚ 4 ਜਣਿਆਂ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ 3 ਦੇ ਕਰੀਬ ਜੋ ਨੇ ਜ਼ਖਮੀ ਵੀ ਦੱਸੇ ਜਾ ਰਹੇ ਨੇ। ਬੇਹੱਦ ਮੰਦਭਾਗਾ ਇਹ ਹਾਦਸਾ ਵਾਪਰਿਆ। ਮੁਕਤਸਰ ਬਠਿੰਡਾ ਰੋਡ ਦੇ ਉੱਤੇ ਬੁੱਟਰ ਸ਼ਰੀਫ ਪਿੰਡ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ, ਜਿੱਥੇ ਕਿ ਇਹ ਗੱਡੀ ਦਰਖਤ ਦੇ ਨਾਲ ਟਕਰਾਉਂਦੀ ਹੈ ਤੇ ਟਕਰਾਉਣ ਤੋਂ ਬਾਅਦ ਮੌਕੇ ਦੇ ਉੱਤੇ ਚੀਕ ਚਿਹਾੜਾ ਮਚ ਜਾਂਦਾ ਹੈ ਤੇ ਇਸ ਦਰਮਿਆਨ ਇੱਕੋ ਪਰਿਵਾਰ ਦੇ 3 ਜੀਆਂ ਅਤੇ ਇੱਕ ਦੋਸਤ ਦੀ ਮੌਕੇ ਤੇ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਜਾਂਦੀ ਹੈ।
ਸਭ ਤੋਂ ਪਹਿਲਾਂ ਤਾਂ ਜੀ ਇਹ ਗੱਲ ਕਰਨ ਲੱਗੇ ਕਿ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਮੁਕਤਸਰ ਸ਼ਹਿਰ ਦੇ ਵਿੱਚ, ਜਿਹੜਾ ਕਿ ਅੱਜ ਐਡਾ ਵੱਡਾ ਕਹਿਰ ਟੁੱਟਿਆ ਹੈ, ਜਿਹਦੇ ਵਿੱਚ ਇੱਕ ਮੁਖਤਿਆਰ ਟੇਲਰਸ ਦੇ ਨਾਮ ਤੇ ਗੁਰਪ੍ਰੀਤ ਸਿੰਘ ਉਰਫ ਗੋਪੀ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਦਰਸ਼ਨ ਸਿੰਘ ਢਿੱਲੋਂ ਤੇ ਉਹਨਾਂ ਦੇ ਮਤਲਬ ਮੰਮੀ, ਗੋਪੀ ਦੇ ਮੰਮੀ ਜੀ ਜਸਵਿੰਦਰ ਕੌਰ ਤੇ ਇੱਕ ਉਹਨਾਂ ਦਾ ਦੋਸਤ ਹੈ ਜਸਕਰਨ ਸਿੰਘ, ਇੱਕ ਉਹਨਾਂ ਦੀ ਵਾਈਫ ਹੈ ਲੰਬੀ ਤੋਂ, ਜਸਕਰਨ ਸਿੰਘ ਤੇ ਉਹਨਾਂ ਦੀ ਵਾਈਫ ਲੰਬੀ ਤੋਂ। ਇਹ ਪੰਜ ਜਣੇ ਕਾਰ ਦੇ ਵਿੱਚ ਸਵਾਰ ਹੋ ਕੇ ਰਾਮੇ ਤੋਂ ਆ ਰਹੇ ਸੀਗੇ ਵਾਪਸ। ਇਹਨਾਂ ਦਾ ਸਵੇਰ ਅੱਜ ਐਕਸੀਡੈਂਟ ਹੋ ਗਿਆ ਜਿਹੜੀ ਇਹਨਾਂ ਦੀ ਆਪਦੀ ਪਰਸਨਲ ਕਾਰ ਸੀ ਉਹਦੇ ਨਾਲ, ਉਹਦਾ ਦਰਖਤ ਦੇ ਵਿੱਚ ਵੱਜਣ ਕਾਰਨ, ਜਿਹਦੇ ਵਿੱਚ ਕਿ ਚਾਰਾਂ ਦੀ ਤਾਂ ਮੌਤ ਹੋ ਚੁੱਕੀ ਹੈ। ਗੁਰਪ੍ਰੀਤ ਸਿੰਘ ਗੋਪੀ, ਜਸਕਰਨ ਸਿੰਘ, ਉਹਨਾਂ ਦੇ ਮਤਲਬ ਗੋਪੀ ਦੇ ਮਦਰ ਜਸਵਿੰਦਰ ਕੌਰ ਤੇ ਉਹਨਾਂ ਦੇ ਫਾਦਰ ਸਾਹਿਬ, ਠੀਕ ਹੈ ਜੀ। ਜਿਹੜੀ ਉਹਨਾਂ ਦੀ ਜਸਕਰਨ ਦੀ ਵਾਈਫ ਉਹ ਅਜੇ ਸੀਰੀਅਸ ਪਏ ਨੇ ਬਾਂਸਲ ਹਸਪੀਟਲ ਦੇ ਵਿੱਚ। ਉਸ ਤੋਂ ਅਗਲੀ ਜਿਹੜੀ ਮਾੜੀ ਘਟਨਾ ਇਹ ਹੈ ਵੀ ਅਸੀਂ ਲੈ ਕੇ ਹਸਪੀਟਲ ਪਹੁੰਚੇ ਹਾਂ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ, ਉੱਥੇ ਜਿਹੜੀਆਂ ਡੈੱਡ ਬੋਡੀਆਂ ਰੱਖਣ ਨੂੰ ਜਿਹੜੀ ਜਗ੍ਹਾ ਹੈ, ਉਹ ਸਿਰਫ ਦੋ ਹੀ ਫਰਿੱਜਾਂ ਉਹ ਕਹਿੰਦੇ ਚਾਲੂ ਆ। ਸਾਡੇ ਤੋਂ ਪਹਿਲਾਂ ਇੱਕ ਡੈੱਡ ਬੋਡੀ ਲੱਗੀ ਹੋਈ ਸੀ, ਇੱਕ ਅਸੀਂ ਗੁਰਪ੍ਰੀਤ ਸਿੰਘ ਗੋਪੀ ਦੀ ਡੈੱਡ ਬੋਡੀ ਲਾਈ ਹੈ। ਬਾਕੀ ਜਿਹੜੀਆਂ ਡੈੱਡ ਬੋਡੀਆਂ ਵਾਸਤੇ ਅਸੀਂ ਆਪਦਾ ਪ੍ਰਾਈਵੇਟ ਪ੍ਰਬੰਧ ਕੀਤਾ ਔਰ ਅਸੀਂ ਲਿਖ ਕੇ ਰਿਟਨ ਦੇ ਵਿੱਚ ਵੀ ਸਾਥੋਂ ਲਿਖਾ ਲਿਆ ਵੀ ਅਸੀਂ ਡੈੱਡ ਬੋਡੀਆਂ ਜਿਹੜੀਆਂ ਉਹ ਉਹਨਾਂ ਵਾਸਤੇ ਅਸੀਂ ਪ੍ਰਬੰਧ ਫਰਿੱਜਾਂ ਦਾ ਆਪ ਕਰਾਂਗੇ। ਸਾਡੀ ਸਰਕਾਰ ਨੂੰ ਵੀ ਅਪੀਲ ਹੈ, ਇਹੋ ਜਿਹੇ ਮੰਦਭਾਗੇ ਜਿਹੜੀ ਘਟਨਾ ਪਹਿਲੀ ਗੱਲ ਤਾਂ ਕਿਸੇ ਤੇ ਘਟੇ ਹੀ ਨਾ, ਅਗਰ ਕਿਸੇ ਤੇ ਘਟਦੀ ਹੈ ਤਾਂ ਉਹ ਇਸ ਸਮੇਂ ਦੇ ਵਿੱਚ ਕੀ ਕਰੂਗਾ, ਫਰਿੱਜਾਂ ਦਾ ਪ੍ਰਬੰਧ ਕਰੂਗਾ ਜਾਂ ਕੁਛ। ਹਾਂਜੀ, ਓਕੇ।
ਅੱਜ ਸਵੇਰ ਸਵੇਰ ਜਦੋਂ ਫੋਨ ਆਇਆ ਹਸਪੀਟਲ ਚੋਂ ਕਿ ਇੰਨਾ ਕੁਝ ਬੁਰਾ ਹੋਇਆ, ਅੱਜ ਬੜਾ ਮਨ ਦੁਖਿਆ ਜਦੋਂ ਇੱਕ ਪਰਿਵਾਰ ਦੇ ਹੀ ਜੀ ਘਰੋਂ ਚਲੇ ਗਏ। ਫਟਾਫਟ ਹਸਪੀਟਲ ਦੇ ਵਿੱਚ ਪਹੁੰਚੇ, ਮੈਂ ਆਪਣੇ ਦੋਸਤ ਨੂੰ ਲੈ ਗਿਆ ਨਾਲ ਉੱਥੇ। ਜਦੋਂ ਜਾ ਕੇ ਤੇ ਵੇਖਿਆ ਤਾਂ ਬਹੁਤ ਮਨ ਪਰੇਸ਼ਾਨ ਹੋਇਆ। ਅਸੀਂ ਡੈੱਡ ਬੋਡੀਆਂ ਸਰਕਾਰੀ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ, ਇੱਥੇ ਮੋਰਚਰੀ ਦੇ ਵਿੱਚ ਰਖਾਇਆ ਗਿਆ। ਪਰ ਮੈਂ ਦੇਖੋ ਤੁਹਾਨੂੰ ਪ੍ਰੈਸ ਰਿਪੋਰਟਰ ਵੀਰਾਂ ਨੂੰ ਮੈਂ ਕੀ ਕਹਾਂ, ਤੁਸੀਂ ਤਾਂ ਸਾਰੇ ਜਾਣੀ ਜਾਣ ਹੋ, ਸਾਰਿਆਂ ਨੂੰ ਤੁਹਾਨੂੰ ਪਤਾ ਹੈ ਇੱਥੋਂ ਦੇ ਹਾਲਾਤ ਕੀ ਹੈਗੇ ਆ, ਕੀ ਨਹੀਂ ਹੈਗੇ, ਹਨਾ। ਕਿੱਡੀ ਨਾਕਾਮੀ ਇਹਨਾਂ ਦੀ, ਮੋਰਚਰੀ ਦੇ ਵਿੱਚ ਫਰਿੱਜ ਵੀ ਨਹੀਂ ਹੈ। ਸਰਕਾਰ ਐਡੀ ਨਿਕੰਮੀ ਹੈ ਕਿ ਫਰੀਜ਼ਰ ਵੀ ਨਹੀਂ ਰਖਵਾ ਸਕਦੀ। ਐਡੇ ਹਾਲਾਤ ਬੁਰੇ ਹੈ ਇੱਥੇ। ਕਿੰਨੀ ਕੁ ਵਾਰੀ ਅਸੀਂ ਰੌਲਾ ਪਾਈਏ? ਇੱਕ ਵਾਰੀ ਪਾ ਲਈਏ, ਦੋ ਵਾਰੀ ਪਾ ਲਈਏ, ਤਿੰਨ ਵਾਰੀ ਪਾ ਲਈਏ, ਅਖੀਰ ਸਾਡੇ ਵਰਗਾ ਸਮਾਜ ਸੇਵੀ ਵੀ ਜਾ ਕੇ ਘਰੇ ਬਹਿ ਜੂਗਾ, ਛੱਡੋ ਯਾਰ, ਇਹਨਾਂ ਨਾਲ ਮੱਥਾ ਮਾਰਨਾ ਕਿੱਡਾ ਔਖਾ ਹੈ। ਪਰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਉਹ ਕਿਸੇ ਘਰੇ ਜਿਨ੍ਹਾਂ ਦੇ ਘਰੇ ਮੌਤ ਹੁੰਦੀ ਹੈ ਪਤਾ ਉਹਨੂੰ ਲੱਗਦਾ ਹੈ, ਜਿਨ੍ਹਾਂ ਦੇ ਜੀ ਜਾਂਦੇ ਆ ਪਤਾ ਉਹਨੂੰ ਲੱਗਦਾ ਹੈ, ਤੇ ਜਿਹਦੇ ਤੇ ਬੀਤੇ ਉਹੀ ਜਾਣੇ। ਇੱਥੇ ਫਰਿੱਜ ਹੈ ਨਹੀਂ ਗੇ, ਜਾ ਕੇ ਵੇਖੋ ਜੀ, ਫਰਿੱਜਾਂ ਅਸੀਂ ਸ਼ਮਸ਼ਾਨ ਘਾਟ ਚੋਂ ਲੈ ਕੇ ਆਏ ਹਾਂ। ਮੋਰਚਰੀ ਦੇ ਵਿੱਚ ਫਰਿੱਜ ਹੀ ਹੈ ਨਹੀਂ ਗੇ ਡੈੱਡ ਬੋਡੀ ਰੱਖਣ ਵਾਸਤੇ। ਉੱਤੋਂ ਕਹਿੰਦੇ ਜੀ ਫਰਿੱਜ ਦਾ ਤੁਸੀਂ ਇੰਤਜ਼ਾਮ ਕਰ ਲਓ ਜੀ। ਇਹਨਾਂ ਦੇ ਘਰ ਦੇ ਵਿਚਾਰੇ ਗਏ ਤੇ ਸ਼ਮਸ਼ਾਨ ਘਾਟ ਚੋਂ ਫਰਿੱਜਾਂ ਲੈ ਕੇ ਆਏ। ਬਹੁਤ ਮਾੜੀ ਗੱਲ ਹੈ, ਪ੍ਰਸ਼ਾਸਨ ਵਾਸਤੇ ਮਾੜੀ ਗੱਲ ਹੈ ਤੇ ਸਰਕਾਰ ਵਾਸਤੇ ਮਾੜੀ ਗੱਲ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਰਕਾਰੀ ਹਸਪੀਟਲ ਦਾ ਵੱਲ ਧਿਆਨ ਦਿੱਤਾ ਜਾਵੇ। ਸ਼੍ਰੀ ਮੁਕਤਸਰ ਸਾਹਿਬ ਦਾ ਜਿਹੜਾ ਸਰਕਾਰੀ ਹਸਪਤਾਲ ਹੈ, ਬਿਲਡਿੰਗਾਂ ਵੱਡੀਆਂ ਵੱਡੀਆਂ ਪਰ ਸੁਵਿਧਾ ਨਹੀਂ ਹੈਗੀ। ਬਿਲਡਿੰਗਾਂ ਨਵੀਆਂ ਬਣੀ ਜਾਂਦੀਆਂ ਬਾਹਰ, ਤੁਹਾਨੂੰ ਤਾਂ ਸਾਰਾ ਪਤਾ ਹੀ ਹੈ, ਰੋਜ਼ਾਨਾ ਤੁਸੀਂ ਆਉਣੇ ਹੋ, ਤੁਸੀਂ ਵੀ ਆਉਣੇ ਹੋ, ਸਾਡੇ ਵੀ ਗੇੜੇ ਲੱਗਦੇ ਰਹਿੰਦੇ ਆ। ਨਵੀਆਂ ਬਿਲਡਿੰਗਾਂ ਪਰ ਨਹੀਂ, ਸਹੂਲਤਾਂ ਜਮਾਂ ਨਹੀਂ। ਜੇ ਹੋ ਜੇ ਤਾਂ ਆਹ ਹੱਥ ਜੋੜਦਾ ਤੁਹਾਡੇ ਅੱਗੇ, ਆ ਕਰ ਦਿਓ ਸਰਕਾਰੀ ਹਸਪਤਾਲ ਦਾ ਕੋਈ ਹੱਲ ਕਰ ਦਿਓ। ਲੋਕਾਂ ਕੋਲ ਇਲਾਜਾਂ ਲਈ ਪੈਸੇ ਨਹੀਂ ਹੈ, ਜਿਨ੍ਹਾਂ ਤੇ ਬੀਤਦੀਆਂ ਉਹਨਾਂ ਨੂੰ ਪਤਾ।
ਸਰ, ਇੱਕ ਐਕਸੀਡੈਂਟ ਹੋਇਆ ਬੁੱਟਰ ਸਿੰਘ ਕੋਲ, ਕੀ ਕਹਿਣਾ, ਕਿੰਨੇ ਦੀ ਡੈਥ ਹੈ ਤੇ ਕਿੰਨੇ ਇੰਜਰਡ ਹੈ?
ਇਹ ਨਹੀਂ ਰਾਮਾ ਮੰਡੀ ਤੋਂ ਨਾ ਜਗਰਾਤੇ ਤੋਂ ਆ ਰਹੇ ਸੀ ਆਪਣੀ ਕਾਰ ਤੇ, ਦਰਸ਼ਨ ਸਿੰਘ ਤੇ ਦਾ ਪਰਿਵਾਰ। ਇਹ ਆਉਂਦਿਆਂ ਉਹਨਾਂ ਦੀ ਅੱਖ ਲੱਗ ਗਈ ਕਿਤੇ, ਨੀਂਦਰ ਸੀ ਰਾਤ ਦਾ, ਤੇ ਗੱਡੀ ਬੁੱਟਰ ਸਿੰਘ ਪਿੰਡ ਕੋਲ ਕਿੱਕਰ 'ਚ ਵੱਜੀ ਗੱਡੀ। ਗੱਡੀ ਵੱਜਣ ਕਰਕੇ ਇੱਕ ਤਾਂ ਜਸਵਿੰਦਰ ਕੌਰ ਦਰਸ਼ਨ ਸਿੰਘ ਪਤਨੀ ਹੈ, ਇਹ ਗੁਰਪ੍ਰੀਤ ਸਿੰਘ ਲੜਕਾ ਦਾ, ਇਹਦੀ ਡੈਥ ਹੋ ਗਈ ਹੈ। ਇੱਕ ਜਸਕਰਨ ਸਿੰਘ, ਇਹ ਦੋਸਤ ਦਾ ਸੀ ਗੁਰਪ੍ਰੀਤ ਦਾ, ਇਹ ਹੈਗਾ ਆਪਣੇ ਲੰਬੀ ਢਾਬ ਤੋਂ, ਇਹਦੀ ਮੌਤ ਹੋ ਗਈ ਹੈ। ਦੋ ਸੀਰੀਅਸ ਨੇ, ਇੱਕ ਨੂੰ ਬਠਿੰਡੇ ਰੈਫਰ ਕਰਤਾ ਤੇ ਇੱਕ ਊਸ਼ਾ ਹਸਪੀਟਲ ਇਲਾਜ ਚੱਲ ਰਿਹਾ ਨੇ।
ਕਾਰਵਾਈ ਕਿਸ ਤਰ੍ਹਾਂ ਦੀ ਹੋਈ?
ਇਹ ਕਾਰਵਾਈ ਦੇ ਬਿਆਨ ਜੋ ਉਹਨਾਂ ਕਰਦੇ ਬਿਆਨ ਦੇਣਗੇ, ਉਸ ਹਿਸਾਬ ਤੇ ਕਾਰਵਾਈ ਕੀਤੀ ਜਾਊਗੀ।